ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਗੱਲਾਂ ਕਰੀਏ, ਉਹਦੀਆਂ ਬਾਤਾਂ ਪਾਈਏ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਨੂੰ ਦਰਸਾਉਂਦੀ ਇੱਕ ਹੋਰ ਵੀਡੀਓ ਤੁਹਾਨੂੰ ਦਿਖਾਈਏ। ਅਸੀਂ ਇੱਕ ਖਿਣ ਦੇ ਵਿੱਚ ਕਿੰਨੀ ਦੂਰ ਨਿਕਲ ਜਾਂਦੇ ਹਾਂ ਇਸ ਵਿਸ਼ਾਲ ਬ੍ਰਹਿਮੰਡ ਦੇ ਵਿੱਚ, ਆਜੋ ਜਾਣਦੇ ਹਾਂ। ਜਿਹੜੀ ਧਰਤੀ ਹੈ 450 ਮੀਟਰ ਪ੍ਰਤੀ ਸਕਿੰਟ ਦੀ ਗਤੀ ਦੇ ਨਾਲ ਘੁੰਮ ਰਹੀ ਆ। ਘੁੰਮਦੀ ਘੁੰਮਦੀ ਇਹ 30 ਕਿਲੋਮੀਟਰ ਪ੍ਰਤੀ ਸੈਕਿੰਡ ਦੀ ਗਤੀ ਦੇ ਨਾਲ ਸੂਰਜ ਦਾ ਚੱਕਰ ਕੱਟਦੀ ਆ ਤੇ ਜਿਹੜਾ ਸਾਡਾ ਸੂਰਜ ਆ, ਉਹ ਇਹ ਧਰਤੀ ਨੂੰ ਨਾਲ ਲੈ ਕੇ ਮਿਲਕੀ ਵੇ ਗਲੈਕਸੀ ਆ ਜਿਹੜੀ, ਉਹਦੇ ਵਿੱਚ 230 ਕਿਲੋਮੀਟਰ ਪ੍ਰਤੀ ਸੈਕਿੰਡ ਦੀ ਗਤੀ ਦੇ ਨਾਲ ਚੱਕਰ ਕੱਟ ਰਿਹਾ। ਤੇ ਨਾਲ ਹੀ ਇਸ ਇੱਕ ਸੈਕਿੰਡ ਦੇ ਵਿੱਚ ਸਾਡੀ ਮਿਲਕੀ ਵੇ ਗਲੈਕਸੀ ਆ ਜਿਹੜੀ, ਉਹ ਆਪਣੇ ਅਰਬਾਂ ਖਰਬਾਂ ਤਾਰੇ, ਗ੍ਰਹਿ, ਨਛੱਤਰਾਂ ਤੇ ਇਸ ਧਰਤੀ ਨੂੰ ਨਾਲ ਲੈ ਕੇ ਇਸ ਅਸੀਮ ਆਕਾਰ ਦੇ ਬ੍ਰਹਿਮੰਡ ਦੇ ਵਿੱਚ ਇੱਕ ਸੈਕਿੰਡ ਦੇ ਵਿੱਚ 600 ਕਿਲੋਮੀਟਰ ਦਾ ਸਫ਼ਰ ਤੈਅ ਕਰ ਲੈਂਦੀ ਆ। ਤੇ ਅਸੀਂ ਇੱਕ ਸੈਕਿੰਡ ਦੇ ਵਿੱਚ ਇਸ ਧਰਤੀ ਤੇ ਬੈਠੇ ਬੈਠੇ ਇਸ ਵਿਸ਼ਾਲ ਬ੍ਰਹਿਮੰਡ ਦੇ ਵਿੱਚ ਕਿੰਨੀ ਦੂਰ ਤੱਕ ਨਿਕਲ ਜਾਂਦੇ ਹਾਂ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇੰਨੀਆਂ ਵੱਡੀਆਂ ਵੱਡੀਆਂ ਚੀਜ਼ਾਂ ਨੂੰ ਜਨਮ ਦੇਣ ਵਾਲਾ, ਇੰਨੀਆਂ ਵਿਸ਼ਾਲ ਚੀਜ਼ਾਂ ਨੂੰ ਜਨਮ ਦੇਣ ਵਾਲਾ ਆਪ ਕਿੰਨਾ ਵੱਡਾ ਹੋਊਗਾ। ਇਹ ਜਿਹੜੀ ਤੁਸੀਂ ਫੋਟੋ ਦੇਖਦੇ ਹੋ, ਇਹ ਫੋਟੋ ਮੰਗਲ ਗ੍ਰਹਿ ਤੋਂ ਲਈ ਗਈ ਆ। ਉਹ ਜਿਹੜੇ ਸਾਹਮਣੇ ਤਿੰਨ ਤਾਰੇ ਦਿਸਦੇ ਆ, ਉਹ ਇੱਕ ਵੀਨਸ ਆ, ਇੱਕ ਜੁਪੀਟਰ ਆ ਤੇ ਇੱਕ ਧਰਤੀ ਆ। ਜਿਵੇਂ ਸਾਨੂੰ ਇੱਥੇ ਬੈਠਿਆਂ ਨੂੰ ਅਸਮਾਨ ਦੇ ਤਾਰੇ ਦਿਸਦੇ ਆ, ਇਹ ਸਿਰਫ ਮੰਗਲ ਗ੍ਰਹਿ ਤੋਂ ਧਰਤੀ ਦੇਖੀ ਗਈ ਆ। ਤੁਸੀਂ ਸੋਚੋ ਇਸ ਬ੍ਰਹਿਮੰਡ ਦੇ ਵਿੱਚ ਸਾਡੀ ਧਰਤੀ ਦੀ ਔਕਾਤ ਕਿੰਨੀ ਕੁ ਹੋਣੀ ਆ ਤੇ ਉਸ ਧਰਤੀ ਦੇ ਉੱਤੇ ਰਹਿਣ ਵਾਲੇ ਅਸੀਂ ਕਿੰਨਾ ਕੁ ਵੱਡਾ ਵਜੂਦ ਰੱਖਦੇ ਹਾਂ, ਜਿਹੜੇ ਆਪਣੇ ਆਪ ਨੂੰ ਕਦੇ-ਕਦੇ ਰੱਬ ਸਮਝਣ ਲੱਗ ਜਾਂਦੇ ਹਾਂ। ਇਸ ਕਰਕੇ ਨਿਮਰਤਾ ਦੇ ਵਿੱਚ ਰਹੀਏ, ਸਾਡਾ ਕੋਈ ਵਜੂਦ ਨਹੀਂ ਹੈਗਾ ਜੇ ਇੱਕ ਲੈਵਲ ਤੇ ਆ ਕੇ ਆਪਾਂ ਦੇਖਣਾ ਹੋਵੇ ਤਾਂ। ਉਸ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ 'ਚ ਰਹੀਏ, ਉਹਦੇ ਹੁਕਮ 'ਚ ਰਹੀਏ। ਅਕਸਰ ਹੀ ਤੁਹਾਨੂੰ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬੜੀ ਖੂਬਸੂਰਤ ਆ ਮਿੱਤਰੋ। ਉਹ ਚੀਜ਼ਾਂ ਹੋਣਗੀਆਂ ਜਿਹੜੀਆਂ ਕਦੇ ਸੋਚੀਆਂ ਵੀ ਨਹੀਂ ਹੋਣੀਆਂ। ਅੱਜ ਹੀ ਵਾਹਿਗੁਰੂ ਦਾ ਜਾਪ ਸ਼ੁਰੂ ਕਰੋ, ਜਿਉਂਦੇ ਵਸਦੇ ਰਹੋ। ਧੰਨਵਾਦ।